ਸਾਡੇ ਇਲਾਕੇ ਦੇ ਨਾ ਇੱਕ ਬਹੁਤ ਮਸ਼ਹੂਰ ਹਸਤੀ ਨੇ, ਉਹ ਲੈਕਚਰ ਦੇ ਵਿੱਚ ਇਹ ਗੱਲ ਕਹਿ ਰਹੇ ਸਨ, ਜਿਹੜੇ ਪ੍ਰਚਾਰਕ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ, ਉਹਨਾਂ ਨੂੰ ਇੱਥੇ ਰਹਿ ਕਰਕੇ ਪ੍ਰਚਾਰ ਕਰਨਾ ਚਾਹੀਦਾ। ਮੈਂ ਕਿਹਾ ਜਿਹੜੇ ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਨੂੰ ਤਾਂ ਸਾਂਭ ਲਓ। ਸਾਡੇ ਜਿਹੜੇ ਪੰਜਾਬ ਦੇ ਵਿੱਚ ਰਹਿਣ ਵਾਲੇ ਪ੍ਰਚਾਰਕ ਹਨ, ਉਹਨਾਂ ਦੀ ਬਹੁਤ ਮੰਦੀ ਹਾਲਤ ਹੈ। ਉਹਨਾਂ ਦਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੋ ਰਿਹਾ। ਤੁਸੀਂ ਕੱਲ ਪਰਸੋਂ ਦੀ ਇੱਕ ਵੀਡੀਓ ਦੇਖ ਰਹੇ ਹੋ ਇੰਟਰਨੈਟ ਉੱਤੇ, ਟੀਵੀਆਂ ਉੱਤੇ ਵੀਡੀਓ ਚੱਲ ਰਹੀ ਆ। ਇੱਕ ਗ੍ਰੰਥੀ ਸਿੰਘ ਨੇ ਲਾਈਵ ਹੋ ਕਰਕੇ ਆਪਣਾ ਆ ਵੀਡੀਓ ਬਣਾ ਕਰਕੇ ਇਹ ਗੱਲ ਕਹੀ ਹੈ ਵੀ ਆ ਜਿਹੜਾ ਮੇਰਾ ਹਾਰਮੋਨੀਅਮ ਹੈ, ਇਹ ਮੈਨੂੰ ਵੇਚ ਦੇਣਾ, ਮੇਰਾ ਗਲ ਦੇ ਵਿੱਚ ਜਿਹੜਾ ਪਾਇਆ ਹੋਇਆ ਹਜੂਰੀਆ ਵਾ, ਇਹ ਵੀ ਮੈਂ ਦੇ ਦਿੱਤਾ ਅੱਜ ਤੋਂ ਬਾਅਦ, ਤੇ ਮੈਂ ਗ੍ਰੰਥੀ ਤੋਂ ਸਦਾ ਦੇ ਲਈ ਅਸਤੀਫਾ ਦਿੰਦਾ, ਮੈਂ ਅੱਜ ਤੋਂ ਬਾਅਦ ਗ੍ਰੰਥੀਆਂ ਦਾ ਕੰਮ ਨਹੀਂ ਕਰਾਂਗਾ। ਉਹਨੇ ਜਿਹੜੀ ਵਿਥਿਆ ਦੱਸੀ ਹੈ ਨਾ, ਸੱਚੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਜਿੰਨਾ ਉਹਦੇ ਨਾਲ ਧੱਕਾ ਹੋਇਆ ਵੀ ਭੇਟਾ ਸੁਖਮਨੀ ਸਾਹਿਬ ਦੀ ਪੂਰੀ ਲੈ ਲੈਣੀ। ਐਸੇ ਕਮੇਟੀ ਵਾਲੇ ਵੀ ਹੈਗੇ ਨੇ ਵੀ ਸੁਖਮਨੀ ਸਾਹਿਬ ਦੀ ਭੇਟਾ ਪੂਰੀ ਲੈ ਕਰਕੇ ਇੱਕੀ ਸੌ, ਅੱਗੇ ਗ੍ਰੰਥੀ ਸਿੰਘ ਨੂੰ ਪੰਜ ਸੌ ਰੁਪਇਆ ਦੇਣਾ, ਵੀ ਨਾਲ ਕਹਿਣਾ ਵੀ ਹਜ਼ਾਰ ਰੁਪਇਆ ਦਵਾਂਗੇ, ਇੱਕ ਹਜ਼ਾਰ ਰੁਪਇਆ ਦਵਾਂਗੇ, ਪੰਜ ਸੌ 'ਚ ਕੀਰਤਨ ਕਰਨਾ ਤੇ ਪੰਜ ਸੌ 'ਚ ਸੁਖਮਨੀ ਸਾਹਿਬ ਕਰਨਾ, ਤਿੰਨ ਜਾਣੇ ਪੰਜ ਸੌ ਰੁਪਇਆ ਵੰਡ ਲਿਓ ਤੇ ਨਾਲ ਪੰਜ ਸੌ ਰੁਪਇਆ ਸੁਖਮਨੀ ਸਾਹਿਬ ਦਾ ਰੱਖ ਲਿਓ। ਹੁਣ ਤਿੰਨ ਜਾਣੇ ਨੇ, ਪੰਜ ਸੌ ਕਿਵੇਂ ਵੰਡਣਗੇ? ਉਹ ਦੁਖੀ ਹੋ ਗਏ, ਹੁਣ ਆ ਕੇ ਰੋਏ ਹੋ ਤੇ ਫਿਰ ਕੀ ਕਰਨਗੇ ਪ੍ਰਚਾਰਕ? ਵਿਦੇਸ਼ਾਂ ਨੂੰ ਨਹੀਂ ਜਾਣਗੇ। ਇੱਕ ਪਾਸੇ ਅਸੀਂ ਕਹੇ ਗੱਲ ਕਹਿ ਰਹੇ ਪ੍ਰਚਾਰਕ ਵਿਦੇਸ਼ਾਂ ਦੇ ਵਿੱਚ ਨਾ ਜਾਣ, ਤੇ ਜਿਹੜੇ ਪੰਜਾਬ ਦੇ ਵਿੱਚ ਰਹਿਣ ਵਾਲੇ ਆ ਉਹ ਗ੍ਰੰਥੀ ਦੀ ਛੱਡਦੇ ਜਾ ਰਹੇ ਨੇ, ਕਹਿੰਦੇ ਅਸੀਂ ਲਾਈਨ ਛੱਡ ਦੇਣੀ ਆ, ਸਾਡਾ ਘਰ ਦਾ ਕੋਈ। ਉਹਦਾ ਪਰਿਵਾਰ ਰੋਇਆ, ਉਹਨਾਂ ਨੇ ਇਹ ਗੱਲ ਕਹੀ, ਕਹਿੰਦਾ ਸਾਡੇ ਘਰ ਦਾ ਗੁਜ਼ਾਰਾ ਕਰਨਾ ਔਖਾ ਹੋ ਗਿਆ। ਇਹ ਹਾਲਤ ਹੈ। ਆਪਾਂ ਵਜ਼ੀਰ ਦਾ ਅਹੁਦਾ ਦਿੰਨੇ ਆ ਤੇ ਜੇਕਰ ਅਸੀਂ ਇਹ ਗੱਲ ਕਹਿੰਦੇ ਆ ਪ੍ਰਚਾਰਕ ਵਿਦੇਸ਼ ਦੇ ਵਿੱਚ ਨਾ ਜਾਣ, ਉਹਨਾਂ ਦੇ ਵਾਸਤੇ ਸਾਨੂੰ ਚੰਗੇ ਸਾਧਨ ਵੀ ਸੋਚਣੇ ਪੈਣਗੇ, ਉਹਨਾਂ ਦੇ ਵਾਸਤੇ ਸਾਨੂੰ ਸੋਚਣਾ ਪਵੇਗਾ ਕੁਝ ਨਾ ਕੁਝ। ਪ੍ਰਚਾਰਕ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦੀ ਮਜਬੂਰੀਆਂ ਨੇ, ਕਿਉਂਕਿ ਇੱਥੇ ਉਹਨਾਂ ਵਾਸਤੇ ਕੁਝ ਸੋਚਿਆ ਨਹੀਂ ਗਿਆ। ਜੇ ਸੋਚਿਆ ਹੁੰਦਾ ਇੱਥੇ ਉਹਨਾਂ ਦੇ ਵਾਸਤੇ ਤੇ ਸਾਡੇ ਸਮਾਜ ਦੀ ਇਹ ਹਾਲਤ ਨਾ ਹੁੰਦੀ। ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਕੁ ਪਿੰਡਾਂ ਦੇ ਵਿੱਚ ਪ੍ਰਚਾਰਕ ਪੈਦਾ ਹੋ ਰਹੇ ਨੇ, ਕਿੰਨੇ ਕੁ ਗ੍ਰੰਥੀ ਬਣ ਰਹੇ ਨੇ ਅੱਗੇ, ਕਿੰਨੇ ਕੁ ਪਾਠੀ ਸਿੰਘ ਤਿਆਰ ਹੋ ਰਹੇ ਨੇ। ਉਹਦਾ ਕਾਰਨ ਇਹ ਹੀ ਹੈ, ਸਾਡੇ ਬੱਚੇ, ਸਾਡੇ ਨੌਜਵਾਨ ਵੀਰ ਇਹ ਵਿਦੇਸ਼ਾਂ ਨੂੰ ਜਾਣ ਦਾ ਕਾਰਨ ਇੱਕੋ ਹੀ ਆ ਕਿ ਉਹਨਾਂ ਨੂੰ ਆਰਥਿਕ ਹਾਲਤ ਤੋਂ ਚੰਗਾ ਨਹੀਂ ਕੀਤਾ ਗਿਆ, ਉਹਨਾਂ ਦੀ ਆਰਥਿਕ ਹਾਲਤ ਚੰਗੀ ਨਹੀਂ ਕੀਤੀ ਗਈ, ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਆਰਥਿਕ ਹਾਲਤ ਤੋਂ। ਉਹ ਇਹਨਾਂ ਨੇ ਮਹਿਸੂਸ ਕੀਤਾ ਇਹਦੇ ਨਾਲ ਤੇ ਸਾਡੇ ਨਾਲੋਂ ਚੰਗਾ ਦਿਹਾੜੀਦਾਰ ਆ, ਇਹਨਾਂ ਦਾ ਘੱਟੋ ਘੱਟ ਘਰ ਤਾਂ ਚੱਲ ਰਿਹਾ। ਉਹ ਫਿਰ ਲਾਈਨਾਂ ਛੱਡ ਕੇ, ਤੁਸੀਂ ਚੰਗੇ ਚੰਗੇ ਪ੍ਰਚਾਰਕ ਲਾਈਨਾਂ ਛੱਡ ਕੇ ਟਰੱਕ ਚਲਾਉਣ ਲੱਗ ਪਏ, ਕਹਿੰਦੇ ਘਰ ਨਹੀਂ ਚੱਲਦਾ। ਸੋ ਸਾਨੂੰ ਸੋਚਣਾ ਪਵੇਗਾ। ਤੁਸੀਂ ਇੰਟਰਵਿਊ ਸੁਣਿਓ, ਇੰਟਰਨੈਟ ਉੱਤੇ ਪਈ ਹੈ, ਦਲੇਰ ਮਹਿੰਦੀ ਤੁਸੀਂ ਜਾਣਦੇ ਹੋਵੋਗੇ, ਬਹੁਤ ਵੱਡਾ ਕੀਰਤਨੀਆ ਸੀ ਗੁਰੂ ਘਰ ਦਾ।
ਗੁਰੂ ਘਰ ਵਿੱਚ ਕੀਰਤਨ ਕਰਦੇ ਸਨ, ਆਸਾ ਦੀ ਵਾਰ ਦਾ ਕੀਰਤਨ ਕਰਦੇ ਸਨ। ਉਹ ਉਹਦੀ ਦਾਸਤਾਂ ਸੁਣ ਕੇ ਦੱਸਿਓ, ਉਹ ਕਹਿੰਦਾ ਵੀ ਆਪਾਂ ਆਸਾ ਦੀ ਵਾਰ ਦਾ ਕੀਰਤਨ ਕੀਤਾ, ਸਾਨੂੰ ਤਿੰਨ ਸੌ ਰੁਪਈਆ ਹੋਇਆ। ਤਿੰਨ ਜਾਣੇ, ਇੱਕ ਤਬਲੇ ਵਾਲਾ, ਇੱਕ ਸਾਈਡ ਵਾਲਾ, ਆਪਾਂ ਆਸਾ ਦੀ ਵਾਰ ਦਾ ਕੀਰਤਨ ਕੀਤਾ, ਸਾਨੂੰ ਤਿੰਨ ਸੌ ਰੁਪਈਆ ਹੋਇਆ। ਅਸੀਂ ਉਸੇ ਹੀ ਪ੍ਰਧਾਨ ਦੇ ਘਰ ਸ਼ਾਮਾਂ ਨੂੰ ਉਹਦੇ ਬੱਚੇ ਦੇ ਵਿਆਹ ਦੇ ਗੀਤ ਗਾਏ, ਸਾਨੂੰ ਪੰਜ ਹਜ਼ਾਰ ਰੁਪਇਆ ਹੋ ਗਿਆ। ਹੁਣ ਵੱਧ ਮੁੱਲ ਕਿਹਦਾ ਪਾਇਆ? ਆਸਾ ਦੀ ਵਾਰ ਦਾ ਤਿੰਨ ਸੌ ਰੁਪਈਆ ਤੇ ਗੰਦੇ ਗੀਤ ਗਾਉਣ ਦਾ ਕਿੰਨਾ ਮੁੱਲ ਪਾਇਆ? ਪੰਜ ਹਜ਼ਾਰ ਰੁਪਈਆ। ਸਿਰਫ ਦੋ ਗੀਤ ਗਾਏ ਤੇ ਪੰਜ ਹਜ਼ਾਰ ਰੁਪਈਆ ਹੋ ਗਿਆ ਕਹਿੰਦਾ। ਤੇ ਆਸਾ ਦੀ ਵਾਰ ਦਾ ਦੋ ਘੰਟੇ ਕੀਰਤਨ ਕੀਤਾ, ਤਿੰਨ ਸੌ ਰੁਪਈਆ ਹੋਇਆ। ਉਹ ਕਹਿੰਦਾ ਮੈਂ ਕੀਰਤਨ ਸਦਾ ਲਈ ਛੱਡ ਦੇਣਾ। ਤੇ ਦਲੇਰ ਮਹਿੰਦੀ ਕੀਰਤਨ ਛੱਡ ਕੇ ਗਾਣੇ ਗਾਉਣ ਲੱਗ ਪਿਆ। ਉਹਦਾ ਕਾਰਨ ਕੌਣ ਹੈ ਜੀ? ਅਸੀਂ ਹਾਂ ਜੀ। ਅਸੀਂ ਉਹਨਾਂ ਦੀ ਕਦਰ ਨਹੀਂ ਕੀਤੀ। ਚਾਹੇ ਹਰਭਜਨ ਮਾਨ ਦੀ ਗੱਲ ਕਰ ਲਓ, ਉਹ ਵੀ ਬਹੁਤ ਵੱਡਾ ਇੱਕ ਢਾਡੀ ਸੀ, ਉਹਦਾ ਭਰਾ ਗੁਰਸੇਵਕ ਮਾਨ ਉਹ ਸਰੰਗੀ ਮਾਸਟਰ ਸੀ, ਪਰ ਆਰਥਿਕ ਪੱਖ ਤੋਂ ਗਾਇਕ ਬਣ ਗਏ। ਤੇ ਸਾਡੇ ਸਮਾਜ ਵਿੱਚ ਪ੍ਰਚਾਰਕ, ਚੰਗੇ ਪ੍ਰਚਾਰਕ ਗ੍ਰੰਥੀ ਪੈਦਾ ਹੋਣ ਦਾ ਕਾਰਨ ਕੀ ਹੈ? ਆਰਥਿਕ ਹਾਲਤ ਬਹੁਤ ਮਾੜੀ ਹੋ ਗਈ, ਕਿਉਂਕਿ ਉਹਨਾਂ ਨੂੰ ਸਫ਼ਰ ਬੜਾ ਵੱਡਾ ਤੈਅ ਕਰਨੇ ਪੈ ਰਿਹਾ, ਉਹ ਸੰਸਾਰ ਦੇ ਨਾਲ ਮਿਲ ਨਹੀਂ ਪਾ ਪਾ ਰਹੇ। ਇਸ ਕਰਕੇ ਅਸੀਂ ਉਹਨਾਂ ਵਾਸਤੇ ਵੀ ਚੰਗੇ ਯਤਨ ਕਰੀਏ। ਜੇ ਅਸੀਂ ਚਾਹੁੰਦੇ ਹਾਂ ਪ੍ਰਚਾਰਕ ਵਿਦੇਸ਼ਾਂ ਦੇ ਵਿੱਚ ਨਾ ਜਾਣ, ਤੇ ਸਭ ਤੋਂ ਪਹਿਲਾਂ ਇੱਥੇ ਰਹਿਣ ਵਾਲਿਆਂ ਨੂੰ ਸਾਨੂੰ ਸਾਂਭਣਾ ਪਵੇਗਾ, ਸਾਨੂੰ ਉਹਨਾਂ ਵਾਸਤੇ ਕੁਝ ਹੀਲੇ ਕਰਨ ਪੈਣਗੇ। ਤੇ ਮੈਂ ਕਹਿੰਦਾ ਧੰਨਵਾਦ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਜਿਹੜੇ ਹੁਣ ਜਥੇਦਾਰ, ਉਹਨਾਂ ਨੇ ਉਸ ਗ੍ਰੰਥੀ ਸਿੰਘ ਦੀ ਸਾਰ ਲਈ ਹੈ ਜੀ, ਬਹੁਤ ਧੰਨਵਾਦ ਹੈ ਜੀ। ਉਹਨੇ ਫਿਕਰ ਨਹੀਂ ਕਰਨੀ, ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਤੁਸੀਂ ਗ੍ਰੰਥੀ ਦੀ ਜੌਬ ਨਹੀਂ ਛੱਡਣੀ, ਆਪਾਂ ਤੁਹਾਡੇ ਵਾਸਤੇ ਕੋਈ ਨਾ ਕੋਈ ਹੱਲ ਜ਼ਰੂਰ ਕਰਾਂਗੇ। ਸੋ ਇਦਾਂ ਸਾਨੂੰ ਸਾਰ ਲੈਣੀ ਜ਼ਰੂਰ ਪਵੇਗੀ।